ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਕਪਟੀ ਬਾਜ਼ ਤੇ ਲੂੰਬੜੀ ਦੀ ਕਹਾਣੀ ਹੈ। ਸੰਘਣੇ ਜੰਗਲ ਦੇ ਵਿਚਕਾਰ ਇੱਕ ਵੱਡਾ ਪਹਾੜ ਸੀ। ਉਸ ਪਹਾੜ ਦੀ ਚੋਟੀ ਤੇ ਇੱਕ ਬਹੁਤ ਉੱਚਾ ਤੇ ਪੁਰਾਣਾ ਅਤੇ ਮਜ਼ਬੂਤ ਦਰੱਖਤ ਖੜ੍ਹਾ ਸੀ। ਉਸ ਦਰੱਖਤ ਦੇ ਸਭ ਤੋਂ ਉੱਪਰਲੇ ਟਾਹਣੇ ਤੇ ਰਹਿੰਦਾ ਸੀ ਇੱਕ ਬਾਜ਼, ਤੇ ਆਮ ਬਾਜ਼ ਨਹੀਂ ਸੀ, ਬਲਕਿ ਇੱਕ ਕਪਟੀ ਬਾਜ਼ ਸੀ। ਇਹ ਬਾਜ਼ ਤਾਕਤਵਰ ਵੀ ਸੀ ਤੇ ਬੁੱਧੀਮਾਨ ਵੀ ਸੀ, ਪਰ ਉਸ ਦੀ ਬੁੱਧੀ ਸੱਚਾਈ ਲਈ ਨਹੀਂ, ਸਗੋਂ ਧੋਖੇ ਅਤੇ ਸਵਾਰਥ ਲਈ ਵਰਤੀ ਜਾਂਦੀ ਸੀ। ਉਹ ਹਮੇਸ਼ਾ ਦੂਜੇ ਜਾਨਵਰਾਂ ਨੂੰ ਠੱਗ ਕੇ ਆਪਣਾ ਫਾਇਦਾ ਕਰ ਜਾਂਦਾ ਸੀ। ਕਈ ਪੰਛੀ ਉਸ ਤੋਂ ਡਰਦੇ ਸਨ, ਕਈ ਉਸ ਦੀ ਇੱਜ਼ਤ ਵੀ ਕਰਦੇ ਸਨ, ਪਰ ਅਸਲ ਵਿੱਚ ਕੋਈ ਵੀ ਉਸ ਦੇ ਉਸ ਦੇ ਦਿਲ ਦੀ ਕਪਟਤਾ ਨੂੰ ਨਹੀਂ ਜਾਣਦਾ ਸੀ। ਬਾਜ਼ ਅਸਮਾਨ ਵਿੱਚ ਉੱਡਦਾ ਹੋਇਆ ਹਰ ਚੀਜ਼ ਤੇ ਨਜ਼ਰ ਰੱਖਦਾ। ਉਸ ਦੀ ਨਿਗਾਹ ਤੋਂ ਨਾ ਤਾਂ ਕੋਈ ਖਰਗੋਸ਼ ਬਚਦਾ, ਨਾ ਚਿੜੀ, ਨਾ ਹੀ ਜੰਗਲ ਦੇ ਰਾਜ਼। ਇਸੇ ਜੰਗਲ ਵਿੱਚ ਧਰਤੀ ਤੇ ਰਹਿੰਦੀ ਸੀ ਇੱਕ ਚਲਾਕ ਲੂੰਬੜੀ। ਲੂੰਬੜੀ ਦਾ ਦਿਮਾਗ ਬਿਜਲੀ ਵਾਂਗ ਤੇਜ਼ ਸੀ। ਉਹ ਆਪਣੀ ਚਤੁਰਾਈ ਨਾਲ ਕਈ ਵਾਰੀ ਸ਼ੇਰ ਵਰਗੇ ਵੱਡੇ ਜਾਨਵਰਾਂ ਨੂੰ ਵੀ ਮਾਤ ਦੇ ਚੁੱਕੀ ਸੀ। ਲੂੰਬੜੀ ਨੇ ਕਦੇ ਤਾਕਤ ਤੇ ਭਰੋਸਾ ਨਹੀਂ ਕੀਤਾ ਸੀ। ਉਸ ਦਾ ਹਥਿਆਰ ਸਦਾ ਉਸ ਦੀ ਸੋਚ ਹੁੰਦੀ ਸੀ। ਲੂੰਬੜੀ ਅਕਸਰ ਕਹਿੰਦੀ ਸੀ, ਜੋ ਦਿਮਾਗ ਵਰਤਦਾ ਉਹੀ ਅਸਲੀ ਜੇਤੂ ਹੁੰਦਾ ਏ। ਪਰ ਜੰਗਲ ਵਿੱਚ ਇੱਕ ਕਹਾਵਤ ਇਹ ਵੀ ਚੱਲਦੀ ਸੀ ਕਿ ਅਸਮਾਨ ਦੀ ਅੱਖ ਤੇ ਧਰਤੀ ਦੀ ਅਕਲ ਜਦੋਂ ਮਿਲਣ ਤਾਂ ਤੂਫਾਨ ਆ ਜਾਂਦਾ ਏ। ਇੱਕ ਦਿਨ ਬਾਜ਼ ਨੇ ਉੱਡਦਿਆਂ ਉੱਡਦਿਆਂ ਦੇਖਿਆ ਕਿ ਜੰਗਲ ਵਿੱਚ ਲੂੰਬੜੀ ਇੱਕ ਕਿਨਾਰੇ ਤੇ ਬੈਠੀ ਕੁਝ ਸੋਚ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਚਮਕ ਸੀ, ਜਿਵੇਂ ਕੋਈ ਯੋਜਨਾ ਬਣਾ ਰਹੀ ਹੋਵੇ। ਬਾਜ਼ ਨੇ ਮਨ ਵਿੱਚ ਸੋਚਿਆ, ਇਹ ਲੂੰਬੜੀ ਤਾਂ ਬਹੁਤ ਚਲਾਕ ਹੈ। ਜੇ ਮੇਰੇ ਰਾਹ ਵਿੱਚ ਆ ਗਈ ਤਾਂ ਮੇਰੇ ਲਈ ਖਤਰਾ ਬਣ ਸਕਦੀ ਹੈ। ਪਹਿਲਾਂ ਹੀ ਇਸ ਨੂੰ ਮੈਂ ਆਪਣੇ ਕਾਬੂ ਕਰ ਲੈਣਾ ਚਾਹੀਦਾ ਮੈਨੂੰ। ਉਸੇ ਸਮੇਂ ਲੂੰਬੜੀ ਨੇ ਵੀ ਅਸਮਾਨ ਵੱਲ ਨਜ਼ਰ ਮਾਰੀ। ਉਸਨੇ ਬਾਜ਼ ਨੂੰ ਉੱਡਦੇ ਦੇਖਿਆ। ਹੌਲੀ ਜਿਹੀ ਲੂੰਬੜੀ ਮੁਸਕਰਾਈ, ਹਾਂ, ਬਾਜ਼ ਸਿਰਫ ਉੱਡਦਾ ਹੀ ਨਹੀਂ, ਸਗੋਂ ਹਰ ਕਿਸੇ ਦੀ ਕਿਸਮਤ ਤੇ ਨਜ਼ਰ ਰੱਖਦਾ। ਇਹ ਕੋਈ ਸਧਾਰਨ ਨਹੀਂ ਆ। ਦੋਵੇਂ ਇੱਕ ਦੂਜੇ ਨੂੰ ਦੇਖ ਤਾਂ ਰਹੇ ਸੀ, ਪਰ ਅਜੇ ਤੱਕ ਕੋਈ ਮੁਲਾਕਾਤ ਨਹੀਂ ਹੋਈ ਸੀ। ਦੋਵੇਂ ਆਪਣੀ ਚਾਲ ਚੱਲਣ ਲਈ ਤਿਆਰੀ ਕਰ ਰਹੇ ਸਨ। ਉਸ ਰਾਤ ਜੰਗਲ ਵਿੱਚ ਚਾਂਦਨੀ ਫੈਲੀ ਹੋਈ ਸੀ। ਬਾਜ਼ ਆਪਣੇ ਦਰੱਖਤ ਤੇ ਬੈਠਾ ਸੋਚ ਰਿਹਾ ਸੀ, ਕੀ ਮੈਂ ਜੰਗਲ ਦਾ ਰਾਜਾ ਬਣ ਸਕਦਾ ਹਾਂ ਬਿਨਾਂ ਤਾਜ ਦੇ? ਮੈਨੂੰ ਸਿਰਫ ਥੋੜ੍ਹੀ ਚਲਾਕੀ ਚਾਹੀਦੀ ਆ ਹੋਰ। ਉੱਧਰ ਲੂੰਬੜੀ ਆਪਣੀ ਖੁੱਡ ਦੇ ਬਾਹਰ ਬੈਠੀ ਸੋਚ ਰਹੀ ਸੀ, ਅਸਮਾਨ ਤੋਂ ਆਉਂਦਾ ਹੋਇਆ ਖਤਰਾ ਹਮੇਸ਼ਾ ਸਭ ਤੋਂ ਵੱਡਾ ਹੁੰਦਾ ਏ, ਪਰ ਹਰ ਉੱਚੀ ਉਡਾਨ ਵਾਲਾ ਪੰਛੀ ਧਰਤੀ ਦੀ ਅਕਲ ਨਹੀਂ ਸਮਝ ਸਕਦਾ। ਇਸੇ ਰਾਤ ਤੋਂ ਜੰਗਲ ਦੀ ਹਵਾ ਵਿੱਚ ਕੁਝ ਬਦਲਾਅ ਆ ਗਿਆ।
ਪੰਛੀਆਂ ਨੂੰ ਅਜੀਬ ਜਿਹਾ ਡਰ ਮਹਿਸੂਸ ਹੋਣ ਲੱਗਾ। ਛੋਟੇ ਜਾਨਵਰ ਸਾਵਧਾਨ ਹੋ ਗਏ, ਕਿਉਂਕਿ ਦੋ ਕਪਟੀ ਦਿਮਾਗ ਇੱਕ ਦੂਜੇ ਵੱਲ ਵਧ ਰਹੇ ਸਨ। ਅਜੇ ਇਹ ਸ਼ੁਰੂਆਤ ਹੀ ਸੀ, ਅੱਗੇ ਧੋਖਾ ਵੀ ਆਉਣਾ ਸੀ, ਬੁੱਧੀ ਦੀ ਟੱਕਰ ਵੀ, ਅਤੇ ਇੱਕ ਐਸਾ ਸਬਕ ਵੀ ਜੋ ਪੂਰੇ ਜੰਗਲ ਨੂੰ ਯਾਦ ਰਹਿਣਾ ਸੀ। ਹੁਣ ਬਾਜ਼ ਤੇ ਲੂੰਬੜੀ ਦੋਨਾਂ ਦੇ ਮਨ ਵਿੱਚ ਚਾਲਾਂ ਚੱਲ ਰਹੀਆਂ ਸਨ। ਸਵੇਰ ਦਾ ਸਮਾਂ ਸੀ। ਸੂਰਜ ਦੀਆਂ ਕਿਰਨਾਂ ਜੰਗਲ ਦੇ ਦਰੱਖਤਾਂ ਵਿੱਚੋਂ ਲੰਘਦੀਆਂ ਹੋਈਆਂ ਧਰਤੀ 'ਤੇ ਸੋਨੇ ਵਾਂਗ ਚਮਕ ਰਹੀਆਂ ਸਨ। ਪੰਛੀਆਂ ਦੀ ਚਹਿਚਹਾਟ ਨਾਲ ਜੰਗਲ ਜਾਗ ਰਿਹਾ ਸੀ, ਪਰ ਇਸ ਖੂਬਸੂਰਤ ਮਾਹੌਲ ਦੇ ਪਿੱਛੇ ਅੱਜ ਜੋ ਕੁਝ ਵੀ ਹੋਰ ਚੱਲ ਰਿਹਾ ਸੀ, ਉਹ ਸੀ। ਬਾਜ਼ ਆਪਣੇ ਉੱਚੇ ਦਰੱਖਤ ਦੀ ਚੋਟੀ ਤੋਂ ਹੇਠਾਂ ਜੰਗਲ ਨੂੰ ਦੇਖ ਰਿਹਾ ਸੀ। ਉਸ ਦੀ ਨਿਗਾਹ ਸਿੱਧੀ ਲੂੰਬੜੀ ਦੀ ਖੁੱਡ ਵੱਲ ਸੀ। ਉਸ ਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਅੱਜ ਲੂੰਬੜੀ ਨਾਲ ਗੱਲ ਕਰਨੀ ਹੀ ਪਵੇਗੀ। ਪਹਿਲਾਂ ਥੋੜ੍ਹੇ ਮਿੱਠੇ ਬੋਲ ਬੋਲਾਂਗਾ, ਫਿਰ ਆਪਣੀ ਚਾਲ ਚੱਲਾਂਗਾ। ਬਾਜ਼ ਨੇ ਆਪਣੇ ਵੱਡੇ ਖੰਭ ਖੋਲ੍ਹੇ ਅਤੇ ਹੌਲੀ-ਹੌਲੀ ਹਵਾ ਨੂੰ ਚੀਰਦਾ ਹੋਇਆ ਹੇਠਾਂ ਉਤਰਿਆ। ਜਿੱਥੇ ਲੂੰਬੜੀ ਅਕਸਰ ਸਵੇਰ ਨੂੰ ਸੈਰ ਲਈ ਆਉਂਦੀ ਸੀ, ਉੱਥੇ ਉਹ ਇੱਕ ਵੱਡੇ ਪੱਥਰ 'ਤੇ ਜਾ ਬੈਠਾ। ਕੁਝ ਸਮੇਂ ਬਾਅਦ ਲੂੰਬੜੀ ਉੱਥੇ ਆ ਪਹੁੰਚੀ। ਉਸ ਨੇ ਬਾਜ਼ ਨੂੰ ਦੇਖਿਆ, ਪਰ ਹੈਰਾਨ ਨਹੀਂ ਹੋਈ, ਜਿਵੇਂ ਉਹ ਪਹਿਲਾਂ ਹੀ ਇਸ ਮੁਲਾਕਾਤ ਲਈ ਤਿਆਰ ਹੋਵੇ। ਲੂੰਬੜੀ ਨੇ ਮੁਸਕਰਾਉਂਦੇ ਹੋਏ ਕਿਹਾ, "ਓ ਆਸਮਾਨ ਦੇ ਰਾਜੇ, ਅੱਜ ਧਰਤੀ 'ਤੇ ਕਿਵੇਂ ਆ ਗਏ?" ਬਾਜ਼ ਨੇ ਆਪਣੇ ਪੰਖ ਝਾੜੇ, ਗੰਭੀਰ ਆਵਾਜ਼ ਵਿੱਚ ਬੋਲਿਆ, "ਰਾਜਾ ਤਾਂ ਨਹੀਂ, ਪਰ ਜੰਗਲ ਦਾ ਭਲਾ ਚਾਹੁੰਦਾ ਹਾਂ ਮੈਂ। ਸੋਚਿਆ ਧਰਤੀ ਦੀ ਸਭ ਤੋਂ ਅਕਲਮੰਦ ਨਾਲ ਸਲਾਹ ਕਰ ਲਵਾਂ।" ਲੂੰਬੜੀ ਦੇ ਕੰਨ ਖੜ੍ਹੇ ਹੋ ਗਏ। ਉਹ ਤੁਰੰਤ ਸਮਝ ਗਈ ਕਿ ਇਹ ਸਧਾਰਨ ਗੱਲਬਾਤ ਨਹੀਂ। ਉਸ ਨੇ ਹੌਲੀ ਜਿਹੀ ਹਾਸੀ ਨਾਲ ਕਿਹਾ, "ਭਲਾ ਜੰਗਲ ਦਾ? ਇਹ ਗੱਲ ਤਾਂ ਅਜੀਬ ਲੱਗਦੀ ਆ, ਬਾਜ਼ ਸਾਹਿਬ।" ਬਾਜ਼ ਨੇ ਅਸਮਾਨ ਵੱਲ ਨਜ਼ਰ ਮਾਰ ਕੇ ਕਿਹਾ, "ਉੱਪਰੋਂ ਸਭ ਕੁਝ ਸਾਫ਼ ਦਿਸਦਾ। ਮੈਨੂੰ ਪਤਾ ਕਿ ਜੰਗਲ ਵਿੱਚ ਖ਼ਤਰੇ ਵਧ ਰਹੇ ਨੇ, ਮਨੁੱਖ ਨੇੜੇ ਆ ਰਹੇ ਨੇ, ਸ਼ਿਕਾਰ ਵਧ ਰਿਹਾ। ਜੇ ਅਸੀਂ ਜੰਗਲ ਵਿੱਚ ਇੱਕ ਦੂਜੇ ਨਾਲ ਮਿਲ ਕੇ ਰਹੀਏ, ਜੇ ਅਸੀਂ ਅਕਲ ਨਾਲ ਕੰਮ ਨਾ ਲਿਆ ਤਾਂ ਸਭ ਨੁਕਸਾਨ ਵਿੱਚ ਹੋ ਜਾਵਾਂਗੇ।" ਲੂੰਬੜੀ ਨੇ ਦਿਲ ਵਿੱਚ ਸੋਚਿਆ, ਹਾਂ, ਡਰ ਦਿਖਾ ਕੇ ਭਰੋਸਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਇਹ ਬਾਜ਼ ਵੀ ਕਾਫ਼ੀ ਖਿਡਾਰੀ ਹੈ, ਉਸ ਨੇ ਸੋਚਿਆ। ਉਸ ਨੇ ਉੱਚੀ ਆਵਾਜ਼ ਵਿੱਚ ਕਿਹਾ, "ਤਾਂ ਫਿਰ ਤੁਸੀਂ ਕੀ ਚਾਹੁੰਦੇ ਹੋ?" ਬਾਜ਼ ਨੇ ਨੇੜੇ ਹੁੰਦੇ ਹੋਏ ਕਿਹਾ, "ਮੈਂ ਚਾਹੁੰਦਾ ਹਾਂ ਕਿ ਅਸੀਂ ਦੋਵੇਂ ਮਿਲ ਕੇ ਜੰਗਲ 'ਤੇ ਨਜ਼ਰ ਰੱਖੀਏ। ਤੂੰ ਧਰਤੀ 'ਤੇ, ਮੈਂ ਅਸਮਾਨ 'ਚ। ਜੋ ਵੀ ਖ਼ਤਰਾ ਆਵੇ, ਪਹਿਲਾਂ ਇੱਕ ਦੂਜੇ ਨੂੰ ਖ਼ਬਰ ਕਰ ਦਈਏ ਤੇ ਸਮਝ ਜਾਈਏ।" ਲੂੰਬੜੀ ਨੇ ਕੁਝ ਪਲ ਸੋਚਿਆ। ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸ ਨੇ ਕਿਹਾ, "ਸਾਥ? ਹਾਂ, ਪਰ ਸਾਥ ਵਿੱਚ ਹਿਸਾਬ ਵੀ ਬਰਾਬਰ ਹੁੰਦਾ।" ਬਾਜ਼ ਹੱਸਿਆ, "ਬਿਲਕੁਲ। ਜੋ ਜਾਣਕਾਰੀ ਮਿਲੇ ਉਹ ਸਾਂਝੀ, ਫ਼ਾਇਦਾ ਸਭ ਦਾ।" ਪਰ ਦੋਵਾਂ ਦੇ ਦਿਲਾਂ ਵਿੱਚ ਅਲੱਗ-ਅਲੱਗ ਸੋਚਾਂ ਚੱਲ ਰਹੀਆਂ ਸਨ। ਬਾਜ਼ ਸੋਚ ਰਿਹਾ ਸੀ, ਲੂੰਬੜੀ ਨੂੰ ਆਪਣੀ ਅੱਖਾਂ ਤੇ ਕੰਨ ਬਣਾ ਲਵਾਂਗਾ। ਜਿੱਥੇ ਮੈਂ ਨਹੀਂ ਪਹੁੰਚ ਸਕਦਾ, ਉੱਥੇ ਇਹ ਮੇਰੀ ਖ਼ਬਰ ਲੈ ਆਵੇਗੀ। ਲੂੰਬੜੀ ਸੋਚ ਰਹੀ ਸੀ, ਅਸਮਾਨ ਦੀ ਖ਼ਬਰ ਮੇਰੇ ਵੱਲ ਆਵੇਗੀ, ਪਰ ਧਿਆਨ ਰੱਖਣਾ ਪਵੇਗਾ, ਇਹ ਬਾਜ਼ ਕਪਟੀ ਹੈ। ਉਸੇ ਵੇਲੇ ਇੱਕ ਖਰਗੋਸ਼ ਡਰਦਾ-ਡਰਦਾ ਨੇੜੇ ਆਇਆ ਤੇ ਕਿਹਾ, "ਬਾਜ਼ ਜੀ, ਜੰਗਲ ਦੇ ਦੱਖਣ ਵੱਲ ਅਜੀਬ ਆਵਾਜ਼ਾਂ ਆ ਰਹੀਆਂ ਨੇ।" ਬਾਜ਼ ਨੇ ਤੁਰੰਤ ਪੰਖ ਫੜਫੜਾਏ, ਵੇਖਿਆ, ਇਹੀ ਤਾਂ ਮੈਂ ਕਹਿ ਰਿਹਾ ਸੀ। ਲੂੰਬੜੀ ਨੇ ਗੰਭੀਰ ਹੋ ਕੇ ਕਿਹਾ, "ਚਲੋ ਪਹਿਲਾਂ ਇਮਤਿਹਾਨ ਵੇਖੀਏ, ਸਾਥ ਕਿੰਨਾ ਸੱਚਾ ਏ।" ਬਾਜ਼ ਅਸਮਾਨ ਵੱਲ ਉੱਡਦਾ ਗਿਆ।
ਲੂੰਬੜੀ ਧਰਤੀ 'ਤੇ ਦੌੜ ਪਈ। ਦੋਵੇਂ ਆਪਣੀ-ਆਪਣੀ ਦਿਸ਼ਾ ਵਿੱਚ ਖ਼ਬਰ ਲੈਣ ਲਈ ਚੱਲ ਪਏ। ਪਰ ਇਹ ਸਾਥ ਸਿਰਫ਼ ਦਿਖਾਵਾ ਸੀ, ਅਸਲ ਖੇਡ ਅਜੇ ਬਾਕੀ ਸੀ, ਕਿਉਂਕਿ ਜਿੱਥੇ ਦੋ ਕਪਟੀ ਮਿਲ ਜਾਣ, ਉੱਥੇ ਸਭ ਤੋਂ ਵੱਡਾ ਖ਼ਤਰਾ ਜਨਮ ਲੈ ਲੈਂਦਾ ਏ। ਹੁਣ ਉਹਨਾਂ ਦੋਨਾਂ ਦੇ ਮਨ ਵਿੱਚ ਇੱਕ ਦੂਜੇ ਦੇ ਲਈ ਚਲਾਕੀ ਚੱਲ ਰਹੀ ਸੀ। ਦੱਖਣੀ ਜੰਗਲ ਵੱਲ ਜਦੋਂ ਬਾਜ਼ ਅਸਮਾਨ ਵਿੱਚ ਉੱਡ ਰਿਹਾ ਸੀ, ਉਸ ਦੀ ਤੇਜ਼ ਨਿਗਾਹ ਹਰ ਹਲਚਲ ਨੂੰ ਤੱਕ ਰਹੀ ਸੀ। ਹਵਾ ਵਿੱਚ ਮਨੁੱਖੀ ਪੈਰਾਂ ਦੀ ਗੰਧ ਸੀ, ਟੁੱਟੀਆਂ ਟਾਹਣੀਆਂ ਅਤੇ ਜੰਗਲ ਦੇ ਜਾਨਵਰਾਂ ਦੀ ਘਬਰਾਹਟ, ਸਭ ਕੁਝ ਦੱਸ ਰਿਹਾ ਸੀ ਕਿ ਖ਼ਤਰਾ ਨੇੜੇ ਹੈ। ਉਸ ਨੇ ਉੱਚੇ ਅਸਮਾਨ ਤੋਂ ਦੇਖਿਆ ਕਿ ਸ਼ਿਕਾਰੀ ਜੰਗਲ ਦੇ ਨੇੜੇ ਆ ਕੇ ਜਾਲ ਵਿਛਾ ਰਹੇ ਸਨ। ਬਾਜ਼ ਨੇ ਮਨ ਵਿੱਚ ਸੋਚਿਆ, ਇਹ ਖ਼ਬਰ ਜੰਗਲ ਲਈ ਜ਼ਰੂਰੀ ਹੈ, ਪਰ ਪਹਿਲਾਂ ਆਪਣੇ ਫ਼ਾਇਦੇ ਲਈ ਵਰਤਾਂਗਾ। ਉਸੇ ਵੇਲੇ ਧਰਤੀ 'ਤੇ ਲੂੰਬੜੀ ਦਰੱਖਤਾਂ ਵਿਚਕਾਰ ਦੌੜਦੀ ਹੋਈ ਸ਼ਿਕਾਰੀਆਂ ਦੀ ਗੱਲਬਾਤ ਸੁਣ ਰਹੀ ਸੀ। ਉਸ ਨੇ ਆਪਣੀ ਚਤੁਰਾਈ ਨਾਲ ਸਮਝ ਲਿਆ ਕਿ ਉਹ ਅੱਜ ਰਾਤ ਵੱਡਾ ਸ਼ਿਕਾਰ ਕਰਨ ਆਏ ਨੇ। ਲੂੰਬੜੀ ਨੇ ਮਨ ਵਿੱਚ ਕਿਹਾ, ਬਾਜ਼ ਦੀ ਖ਼ਬਰ ਮੇਰੇ ਕੰਮ ਆ ਸਕਦੀ ਹੈ, ਪਰ ਸੱਚ ਪੂਰਾ ਨਹੀਂ ਦੱਸਣਾ। ਦੋਵੇਂ ਕੁਝ ਸਮੇਂ ਬਾਅਦ ਪੁਰਾਣੇ ਪੱਥਰ ਕੋਲ ਮਿਲੇ। ਬਾਜ਼ ਨੇ ਪਹਿਲਾਂ ਬੋਲਿਆ, ਮਨੁੱਖ ਜਾਲ ਲਗਾ ਰਹੇ ਨੇ, ਜੇ ਅਸੀਂ ਸਾਰੇ ਜਾਨਵਰਾਂ ਨੂੰ ਚੇਤਾਵਨੀ ਦੇਈਏ ਤਾਂ ਬਚਾਅ ਹੋ ਸਕਦਾ। ਲੂੰਬੜੀ ਨੇ ਸਿਰ ਹਿਲਾਇਆ, ਹਾਂ, ਪਰ ਜੰਗਲ ਦੇ ਕੇਂਦਰ ਵਾਲਿਆਂ ਨੂੰ ਪਹਿਲਾਂ ਦੱਸਣਾ ਚਾਹੀਦਾ। ਬਾਹਰੀ ਇਲਾਕੇ ਦੇ ਜਾਨਵਰ ਖੁਦ ਸੰਭਲ ਲੈਣਗੇ। ਬਾਜ਼ ਨੇ ਅੰਦਰੋਂ ਖੁਸ਼ ਹੋ ਕੇ ਸੋਚਿਆ, ਵਧੀਆ, ਬਾਹਰੀ ਜਾਨਵਰ ਫਸਣ, ਅੰਦਰਲੇ ਮੇਰੇ ਕਰਜ਼ੇਦਾਰ ਬਣਨ। ਲੂੰਬੜੀ ਨੇ ਵੀ ਮਨ ਵਿੱਚ ਕਿਹਾ, ਬਾਹਰ ਵਾਲੇ ਬਚੇ ਰਹੇ ਤਾਂ ਅੰਦਰ ਵਾਲਿਆਂ 'ਤੇ ਮੇਰਾ ਰਾਜ ਹੋਵੇਗਾ। ਉਹਨਾਂ ਨੇ ਜਾਨਵਰਾਂ ਨੂੰ ਅਧੂਰੀ ਖ਼ਬਰ ਦਿੱਤੀ, ਕੁਝ ਨੂੰ ਦੱਸਿਆ, ਕੁਝ ਨੂੰ ਛੱਡ ਦਿੱਤਾ। ਰਾਤ ਨੂੰ ਜਦੋਂ ਸ਼ਿਕਾਰੀ ਆਏ ਤਾਂ ਕਈ ਛੋਟੇ ਜਾਨਵਰ ਜਾਲ ਵਿੱਚ ਫਸ ਗਏ, ਪਰ ਜੰਗਲ ਦੇ ਕੇਂਦਰ ਵਾਲੇ ਬਚ ਗਏ। ਅਗਲੇ ਦਿਨ ਜੰਗਲ ਵਿੱਚ ਚਰਚਾ ਸੀ ਕਿ ਹਿਰਨ ਨੇ ਕਿਹਾ, ਬਾਜ਼ ਜੀ ਨੇ ਸਾਨੂੰ ਬਚਾਇਆ। ਇੱਕ ਨੇ ਕਿਹਾ, ਨਹੀਂ ਨਹੀਂ, ਲੂੰਬੜੀ ਨੇ ਸਾਨੂੰ ਬਚਾਇਆ। ਪਰ ਬਾਹਰਲੇ ਇਲਾਕੇ ਦੇ ਜਾਨਵਰ ਰੋ ਰਹੇ ਸਨ। ਇੱਕ ਬੁੱਢਾ ਕੱਛੂਆ ਬੋਲਿਆ, ਸੱਚ ਅਧੂਰਾ ਸੀ। ਜਿਹੜਾ ਸੱਚ ਅਧੂਰਾ ਹੋਵੇ, ਉਹ ਵੀ ਦੋਸ਼ੀ ਹੁੰਦਾ ਏ, ਜੋ ਅਧੂਰਾ ਸੱਚ ਦੱਸੇ। ਇਹ ਗੱਲ ਲੂੰਬੜੀ ਦੇ ਕੰਨ ਤੱਕ ਪਹੁੰਚੀ। ਉਸ ਨੇ ਬਾਜ਼ ਵੱਲ ਵੇਖਿਆ, ਬਾਜ਼ ਨੇ ਵੀ ਉਸ ਨੂੰ ਤੱਕਿਆ। ਦੋਵੇਂ ਮੁਸਕਰਾਏ, ਪਰ ਅੱਖਾਂ ਵਿੱਚ ਸ਼ੱਕ ਸੀ। ਬਾਜ਼ ਨੇ ਮਨ ਵਿੱਚ ਸੋਚਿਆ, ਲੂੰਬੜੀ ਬਹੁਤ ਸਮਝਦਾਰ ਹੈ, ਜੇ ਇਹ ਮੇਰੇ ਰਸਤੇ ਆਈ ਤਾਂ ਮੁਸੀਬਤ ਬਣੇਗੀ। ਲੂੰਬੜੀ ਨੇ ਮਨ ਵਿੱਚ ਕਿਹਾ, ਬਾਜ਼ ਸਿਰਫ਼ ਉੱਚਾ ਨਹੀਂ, ਖ਼ਤਰਨਾਕ ਵੀ ਹੈ। ਉਸੇ ਦਿਨ ਸ਼ਾਮ ਨੂੰ ਬਾਜ਼ ਨੇ ਇੱਕ ਗੁਪਤ ਯੋਜਨਾ ਬਣਾਈ। ਉਸ ਨੇ ਫ਼ੈਸਲਾ ਕੀਤਾ ਕਿ ਅਗਲੀ ਵਾਰੀ ਲੂੰਬੜੀ ਨੂੰ ਮੈਂ ਫਸਾ ਕੇ ਹੀ ਰਵਾਂਗਾ। ਉੱਧਰ ਲੂੰਬੜੀ ਨੇ ਵੀ ਆਪਣੀ ਖੁੱਡ ਵਿੱਚ ਬੈਠ ਕੇ ਸੋਚਿਆ, ਬਾਜ਼ ਨੂੰ ਸਿੱਧਾ ਟੱਕਰ ਨਹੀਂ ਦੇਣੀ, ਚਾਲ ਨਾਲ ਹੀ ਹਰਾਉਣਾ ਪੈਣਾ। ਜੰਗਲ ਦੀ ਰੌਣਕ ਹੁਣ ਖ਼ਤਮ ਹੋ ਚੁੱਕੀ ਸੀ। ਹਰ ਜਾਨਵਰ ਦੇ ਦਿਲ ਵਿੱਚ ਡਰ ਵੀ ਸੀ ਤੇ ਸ਼ੱਕ ਵੀ ਸੀ। ਹੁਣ ਕੋਈ ਵੀ ਕਿਸੇ 'ਤੇ ਅੰਧਾ ਭਰੋਸਾ ਨਹੀਂ ਕਰਦਾ ਸੀ। ਬਾਜ਼ ਵੀ ਇਸ ਹਾਲਾਤ ਨੂੰ ਆਪਣੇ ਹੱਕ ਵਿੱਚ ਵਰਤਣਾ ਚਾਹੁੰਦਾ ਸੀ। ਉਹ ਸਵੇਰੇ-ਸਵੇਰੇ ਅਸਮਾਨ ਵਿੱਚ ਉੱਡਿਆ ਅਤੇ ਜਾਣ-ਬੁੱਝ ਕੇ ਕੁਝ ਜਾਨਵਰਾਂ ਦੇ ਸਿਰ ਉੱਤੇ ਚੱਕਰ ਲਾਉਂਦਾ ਰਿਹਾ। ਉਸ ਨੇ ਆਪਣੀ ਆਵਾਜ਼ ਉੱਚੀ ਕਰਕੇ ਕਿਹਾ, ਮੈਂ ਜੰਗਲ ਦੀ ਰਾਖੀ ਕਰਦਾ ਹਾਂ, ਪਰ ਕੁਝ ਧਰਤੀ ਦੇ ਜੀਵ ਮੇਰੇ ਖ਼ਿਲਾਫ਼ ਗੁਪਤ ਗੱਲਾਂ ਕਰ ਰਹੇ ਨੇ। ਇਹ ਸੁਣ ਕੇ ਕਈ ਜਾਨਵਰ ਸਹਿਮ ਗਏ। ਕੁਝ ਨੇ ਪੁੱਛਿਆ, ਤੁਸੀਂ ਕਿਸ ਦੀ ਗੱਲ ਕਰ ਰਹੇ ਹੋ, ਬਾਜ਼ ਜੀ? ਬਾਜ਼ ਨੇ ਸਿੱਧਾ ਨਾਮ ਲੈ ਲਿਆ, ਪਰ ਉਸ ਦੀ ਨਜ਼ਰ ਹੌਲੀ-ਹੌਲੀ ਲੂੰਬੜੀ ਵੱਲ ਮੁੜੀ। ਲੂੰਬੜੀ ਨੇ ਤੁਰੰਤ ਸਮਝ ਲਿਆ, ਇਹ ਇਸ਼ਾਰਾ ਉਸ ਵੱਲ ਹੈ। ਉਸ ਨੇ ਚੁੱਪਚਾਪ ਹੱਸਦੇ ਹੋਏ ਸੋਚਿਆ, ਇਹ ਬਾਜ਼ ਮੈਨੂੰ ਡਰਾਉਣਾ ਚਾਹੁੰਦਾ ਹੈ। ਪਰ ਜੰਗਲ ਸਿਰਫ਼ ਉੱਡਣ ਨਾਲ ਨਹੀਂ ਚੱਲਦਾ।
ਲੂੰਬੜੀ ਨੇ ਆਪਣੀ ਚਾਲ ਚੱਲੀ। ਉਹ ਵੱਖ-ਵੱਖ ਜਾਨਵਰਾਂ ਕੋਲ ਗਈ ਅਤੇ ਕਹਿਣ ਲੱਗੀ, "ਬਾਜ਼ ਉੱਚਾ ਉੱਡ ਕੇ ਸਭ ਵੇਖ ਸਕਦਾ, ਪਰ ਉਹ ਸਾਨੂੰ ਸਿਰਫ਼ ਉਹੀ ਦਿਖਾਉਂਦਾ ਹੈ ਜੋ ਉਸ ਨੂੰ ਚਾਹੀਦਾ।" ਬੁੱਢਾ ਕਛੂਆ ਬੋਲਿਆ, "ਜੋ ਅਸਮਾਨ ਤੋਂ ਦੇਖਦਾ ਹੈ, ਉਹ ਧਰਤੀ ਦਾ ਦਰਦ ਨਹੀਂ ਸਮਝ ਸਕਦਾ।" ਇਹ ਗੱਲ ਜੰਗਲ ਵਿੱਚ ਫੈਲ ਗਈ। ਇੱਕ ਦਿਨ ਬਾਜ਼ ਨੇ ਖੁੱਲ੍ਹਾ ਦਾਅ ਖੇਡਣ ਦਾ ਫ਼ੈਸਲਾ ਕੀਤਾ। ਉਸ ਨੇ ਸਾਰੇ ਜਾਨਵਰਾਂ ਨੂੰ ਇਕੱਠਾ ਕੀਤਾ। ਬਾਜ਼ ਨੇ ਉੱਚੀ ਆਵਾਜ਼ ਵਿੱਚ ਕਿਹਾ, "ਲੂੰਬੜੀ ਨੂੰ ਗਲਤ ਗਲਤ ਦਿਸ਼ਾ ਵੱਲ ਲੂੰਬੜੀ ਸਾਨੂੰ ਗਲਤ ਦਿਸ਼ਾ ਵੱਲ ਲੈ ਜਾ ਰਹੀ ਹੈ। ਇਹ ਆਪਣਾ ਫ਼ਾਇਦਾ ਵੇਖਦੀ ਹੈ।" ਸਭ ਦੀ ਨਜ਼ਰ ਲੂੰਬੜੀ ਵੱਲ ਮੁੜੀ। ਲੂੰਬੜੀ ਸ਼ਾਂਤ ਰਹੀ, ਪਰ ਕੁਝ ਪਲਾਂ ਬਾਅਦ ਬੋਲੀ, "ਮੈਂ ਧਰਤੀ 'ਤੇ ਰਹਿੰਦੀ ਹਾਂ। ਮੈਨੂੰ ਪਤਾ ਕਿ ਕਿਹੜਾ ਜਾਨਵਰ ਕਿੱਥੇ ਹੈ। ਬਾਜ਼ ਜੀ, ਤੁਸੀਂ ਦੱਸੋ, ਪਿਛਲੀ ਰਾਤ ਬਾਹਰਲੇ ਜਾਨਵਰਾਂ ਨੂੰ ਖ਼ਬਰ ਕਿਉਂ ਨਹੀਂ ਮਿਲੀ?" ਸੰਨਾਟਾ ਛਾ ਗਿਆ। ਬਾਜ਼ ਕੁਝ ਪਲ ਲਈ ਚੁੱਪ ਰਿਹਾ, ਫਿਰ ਬੋਲਿਆ, "ਸਭ ਨੂੰ ਬਚਾਇਆ ਨਹੀਂ ਜਾ ਸਕਦਾ ਸੀ।" ਲੂੰਬੜੀ ਨੇ ਤੁਰੰਤ ਜਵਾਬ ਦਿੱਤਾ, "ਪਰ ਸੱਚ ਤਾਂ ਦੱਸਿਆ ਜਾ ਸਕਦਾ ਸੀ ਸਭ ਨੂੰ।" ਹੁਣ ਜਾਨਵਰਾਂ ਵਿੱਚ ਫੁਸਫੁਸਾਹਟ ਹੋਣ ਲੱਗੀ। ਬੁੱਢਾ ਹਿਰਨ ਬੋਲਿਆ, "ਜੋ ਸੱਚ ਛੁਪਾਉਂਦਾ ਏ, ਉਹ ਰਾਖੀ ਨਹੀਂ, ਰਾਜ ਕਰਨਾ ਚਾਹੁੰਦਾ ਏ।" ਬਾਜ਼ ਨੂੰ ਅਹਿਸਾਸ ਹੋ ਗਿਆ ਕਿ ਗੱਲ ਹੱਥੋਂ ਨਿਕਲ ਗਈ। ਉਹ ਅਸਮਾਨ ਵੱਲ ਉੱਡਿਆ ਅਤੇ ਚੀਕਾਂ ਮਾਰਨ ਲੱਗਾ, "ਤੁਸੀਂ ਮੇਰੀ ਕਦਰ ਨਹੀਂ ਜਾਣਦੇ। ਇਹ ਮੇਰਾ ਜੰਗਲ ਹੈ। ਮੇਰੇ ਬਿਨਾਂ ਇਹ ਜੰਗਲ ਅੰਨ੍ਹਾ ਏ।" ਲੂੰਬੜੀ ਹੌਲੀ-ਹੌਲੀ ਅੱਗੇ ਵਧੀ ਅਤੇ ਕਿਹਾ, "ਅੰਨ੍ਹਾ ਨਹੀਂ, ਸਿਰਫ਼ ਇੱਕ ਅੱਖ ਵਾਲਾ ਨਹੀਂ ਰਹਿਣਾ ਚਾਹੁੰਦਾ।" ਇਹ ਸੁਣ ਕੇ ਜਾਨਵਰਾਂ ਨੇ ਪਹਿਲੀ ਵਾਰੀ ਬਾਜ਼ ਤੋਂ ਅੱਖਾਂ ਫੇਰ ਲਈਆਂ। ਉਸ ਦਿਨ ਬਾਜ਼ ਆਪਣੀ ਉੱਚੀ ਚੋਟੀ 'ਤੇ ਇਕੱਲਾ ਬੈਠਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਚਾਲ ਨਾਕਾਮ ਹੋ ਗਈ ਹੈ। ਪਰ ਕਪਟ ਹਾਲੇ ਮੁੱਕਿਆ ਵੀ ਨਹੀਂ ਸੀ। ਬਾਜ਼ ਦੇ ਦਿਲ ਵਿੱਚ ਇਹ ਸੀ ਕਿ ਮੈਂ ਜੰਗਲ ਨੂੰ ਕਾਬੂ ਨਹੀਂ ਕਰ ਸਕਦਾ, ਤਾਂ ਇਸ ਨੂੰ ਡਰਾ ਕੇ ਝੁਕਾ ਲਵਾਂਗਾ। ਉਧਰ ਲੂੰਬੜੀ ਨੇ ਵੀ ਸੋਚ ਲਿਆ, ਅਸਮਾਨ ਨਾਲ ਜੰਗ ਨਹੀਂ, ਸਮਾਂ ਹੀ ਫ਼ੈਸਲਾ ਕਰੇਗਾ। ਜੰਗਲ ਇੱਕ ਵੱਡੇ ਫ਼ੈਸਲੇ ਦੇ ਕੰਢੇ 'ਤੇ ਖੜ੍ਹਾ ਸੀ। ਪਰ ਜਿਉਂ-ਜਿਉਂ ਜਾਨਵਰਾਂ ਤੱਕ ਇਹ ਗੱਲ ਪਹੁੰਚਣ ਲੱਗੀ, ਸਾਰੇ ਜਾਨਵਰਾਂ ਨੇ ਆਪਸ ਵਿੱਚ ਮਿਲ ਕੇ ਫ਼ੈਸਲਾ ਕੀਤਾ ਕਿ ਬਾਜ਼ ਤੇ ਲੂੰਬੜੀ ਨੇ ਹੀ ਸਾਨੂੰ ਅਧੂਰਾ ਸੱਚ ਦੱਸਿਆ। ਉਹ ਚਾਹੁੰਦੇ ਤਾਂ ਸਾਨੂੰ ਪੂਰਾ ਸੱਚ ਦੱਸ ਸਕਦੇ ਸੀ, ਜਿਨ੍ਹਾਂ ਦੀ ਵਜ੍ਹਾ ਨਾਲ ਕਈ ਜਾਨਵਰਾਂ ਨੂੰ ਬਹੁਤ ਨੁਕਸਾਨ ਹੋਇਆ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਸਾਨੂੰ ਭਰੋਸਾ ਨਹੀਂ ਕਰਨਾ ਚਾਹੀਦਾ। ਜਿੰਨਾ ਟਾਈਮ ਅਸੀਂ ਖੁਦ ਆਪਣੀ ਅੱਖਾਂ ਅਤੇ ਕੰਨਾਂ ਨਾਲ ਨਹੀਂ ਅੱਖਾਂ ਨਾਲ ਨਹੀਂ ਦੇਖਦੇ ਅਤੇ ਕੰਨਾਂ ਨਾਲ ਨਹੀਂ ਸੁਣਦੇ, ਸਾਨੂੰ ਕਿਸੇ ਦੂਸਰੇ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।